jalandhar ਘਟਨਾ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਹੈ। ਦੱਸਦੀ ਹੈ ਕਿ ਜੋ ਲੜਕੀ ਦੇ ਨਾਲ ਦਰਿੰਦਗੀ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ ਸੀ, ਉਸ ਆਰੋਪੀ ਦਾ 9 ਦਿਨਾਂ ਦਾ ਪੁਲਿਸ ਰਿਮਾਂਡ ਖਤਮ ਹੋਇਆ। ਰਿਮਾਂਡ ਖਤਮ ਹੋਣ ਤੋਂ ਬਾਅਦ ਮੁੜ ਤੋਂ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 6 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਕੋਰਟ ਨੇ 2 ਦਿਨਾਂ ਦਾ ਹੋਰ ਰਿਮਾਂਡ ਦੇ ਦਿੱਤਾ ਗਿਆ। ਤਾਂ ਹੁਣ ਤੱਕ ਪਤਾ ਲੱਗਿਆ ਕਿ ਜੋ 9 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਉਸ ਦੇ ਵਿੱਚ ਕੁਝ ਹੋਰ ਨਵੇਂ ਸਬੂਤ ਵੀ ਮਿਲੇ ਨੇ ਅਤੇ ਅੱਗੇ ਹੋਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਪੰਕਜ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਰੋਪੀ ਦਾ 2 ਦਿਨਾਂ ਦਾ ਰਿਮਾਂਡ ਹਾਸਿਲ ਹੋਇਆ ਅਤੇ ਪਹਿਲਾਂ ਵੀ ਮਾਮਲੇ ਦੇ ਵਿੱਚ ਕਈ ਸਬੂਤ ਹੱਥ ਲੱਗੇ ਨੇ, ਪਰ ਇਹ ਮਾਮਲਾ ਸੈਂਸਿਟਿਵ ਹੈ, ਇਸ ਕਰਕੇ ਕੋਈ ਜਾਣਕਾਰੀ ਸਾਂਝੀ ਨਹੀਂ ਕਰ ਸਕਦੇ।
ਅੱਜ ਜਿਹੜਾ ਪੁਲਿਸ ਨੇ ਫਰਦਰ ਰਿਮਾਂਡ ਮੰਗਿਆ ਸੀ, ਬਟ ਜੱਜ ਸਾਹਿਬ ਨੇ ਕੇਸ ਨੂੰ ਦੇਖਦੇ ਹੋਏ ਔਰ ਜੋ ਕੇਸ ਦੇ ਫੈਕਟ ਸੀਗੇ, ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਦੇਖਦੇ ਹੋਏ 2 ਦਿਨ ਦਾ ਫਰਦਰ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ ਹੈ ਔਰ ਇਹਦੇ ਵਿੱਚ ਸਾਨੂੰ ਉਮੀਦ ਹੈ ਕਿ ਜੋ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਉਹ ਥੋਰੋ ਅੱਗੇ ਚੱਲੇਗੀ।
9 ਦਿਨ ਦੇ ਰਿਮਾਂਡ ਦੇ ਵਿੱਚ ਕੀ ਉਹਨਾਂ ਨੇ ਹੁਣ ਤੱਕ ਪੁਲਿਸ
ਕਈ ਸਾਰੇ ਦੇਖੋ, ਇੱਕ ਚੀਜ਼ ਹੈ, ਮੈਟਰ ਸੈਂਸਿਟਿਵ ਹੈ, ਇਸ ਤਰ੍ਹਾਂ ਦੀਆਂ ਗੱਲਾਂ ਮੇਰੇ ਪਾਰਟ ਤੇ ਕਰਨੀਆਂ ਮੀਡੀਆ ਦੇ ਵਿੱਚ, that is not good. ਕਿਸੇ ਦੇ ਪਾਰਟ ਤੇ ਵੀ ਇੰਨੀ ਸੈਂਸਿਟਿਵ ਗੱਲ ਨੂੰ ਇਸ ਤਰ੍ਹਾਂ ਮੀਡੀਆ 'ਚ ਲੈ ਜਾਣਾ, that is with the police and I don't think so, ਮੈਂ ਨਹੀਂ ਸਮਝਦਾ ਕਿ ਪੁਲਿਸ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਉਹ ਪਬਲਿਕ ਇਸ ਵੇਲੇ ਕਰਨਾ ਚਾਹੇਗੀ। ਹਾਂ, ਇੰਨਾ ਜ਼ਰੂਰ ਹੈ, ਪੁਲਿਸ ਆਪਣੇ ਵੱਲੋਂ ਜੋ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਠੀਕ ਜਿੰਨੀ ਬਣਦੀ ਵਧੀਆ ਇਨਵੈਸਟੀਗੇਸ਼ਨ ਹੈ, they are doing their level best. ਉਹ ਮੈਨੂੰ ਉਮੀਦ ਹੈ ਕਿ ਵਧੀਆ ਹੀ ਸਾਰਾ ਜਿਹੜਾ ਅੱਗੇ ਇਨਵੈਸਟੀਗੇਸ਼ਨ ਅੱਗੇ ਵੀ ਇਦਾਂ ਹੀ ਉਹ ਠੀਕ ਇਨਵੈਸਟੀਗੇਸ਼ਨ ਔਰ ਠੀਕ ਅੱਗੇ। ਇਸ ਵੇਲੇ ਮੰਗਿਆ ਤਾਂ ਜ਼ਿਆਦਾ ਸੀ, ਪਰ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਮਿਲਿਆ।
ਇਸ ਮਾਮਲੇ ਦੇ ਵਿੱਚ ਪੁਲਿਸ ਅਫਸਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਸ ਦੌਰਾਨ ਪੁਲਿਸ ਨੂੰ ਕਈ ਅਹਿਮ ਸਬੂਤ ਮਿਲੇ ਨੇ, ਜਿਸ ਨੂੰ ਕੋਰਟ ਵਿੱਚ ਪੇਸ਼ ਕਰਾਂਗੇ ਅਤੇ ਇਸ ਮਾਮਲੇ ਦੇ ਵਿੱਚ ਅਗਲੀ ਵੀ ਕਾਰਵਾਈ ਹੋਰ ਤੇਜ਼ ਕਰ ਦਿੱਤੀ ਹੈ।
Please, thank you.
ਮੰਗਿਆ ਗਿਆ ਸੀ ਤੇ ਕਿੰਨੇ ਦਿਨ ਦਾ ਮਿਲਿਆ?
ਅਸੀਂ ਜੀ 6 ਦਿਨ ਦਾ ਹੋਰ ਪੁਲਿਸ ਰਿਮਾਂਡ ਮੰਗਿਆ ਸੀ ਇਸ ਮੁਕੱਦਮੇ ਦੇ ਵਿੱਚ, ਤੇ ਜਿਸ ਤੇ ਮਾਨਯੋਗ ਕੋਰਟ ਨੇ ਸਾਨੂੰ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਹੋਰ ਦਿੱਤਾ ਹੈਗਾ, ਤੇ 9 ਦਿਨ ਦਾ ਪਹਿਲਾਂ ਪੁਲਿਸ ਰਿਮਾਂਡ ਸੀ, 2 ਦਿਨ ਦਾ ਸਾਨੂੰ ਹੋਰ ਪੁਲਿਸ ਰਿਮਾਂਡ ਮਿਲ ਗਿਆ ਹੈਗਾ।
ਕਹਿ ਦੱਸ ਦਈਏ ਕਿ jalandhar ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਤੇ ਹੁਣ ਲਗਾਤਾਰ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ, ਜਿਹਦੇ ਚੱਲਦੇ 9 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ 2 ਦਿਨਾਂ ਦਾ ਹੋਰ ਰਿਮਾਂਡ ਪੁਲਿਸ ਨੂੰ ਹਾਸਲ ਹੋਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।